ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸ਼ਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਬਰਨਾਲਾ ਜੀ। ਬਾਈ ਕੋਲ ਚਾਰ ਟੌਪ ਦੀਆਂ ਵੱਛੀਆਂ ਸੇਲ ਹੈ ਤੇ ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਸਰ ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਜੀ?
ਨਾਮ ਕਮਲਪ੍ਰੀਤ ਵੀਰੇ, ਪਿੰਡ ਸ਼ਹਿਣਾ, ਜ਼ਿਲ੍ਹਾ ਬਰਨਾਲਾ ਬਾਈ ਜੀ।
ਹਾਂਜੀ ਬਾਈ, ਪਹਿਲੀ ਵੱਛੀ ਦੀ ਜਾਣਕਾਰੀ ਦਿਓ।
ਪਹਿਲੀ ਵੱਛੀ ਵੀਰੇ ਸੱਤ ਮਹੀਨੇ ਦਾ ਬੱਚਾ ਵੀਰੇ।
ਹਾਂਜੀ।
ਹਾਂ, ਮੂੰਹੋਂ ਖੀਰੀ ਆ, ਥਣ ਚਾਰ ਹੀ ਆ ਬਾਈ, ਦੁੱਧ ਵਾਲੇ ਦੰਦ ਹੀ ਆ ਬੱਚੇ ਦੇ।
ਲਓ ਜੀ ਦੇਖ।
ਹਾਂਜੀ ਹਾਂ, ਮੁੱਲ ਇਹਦਾ ਦਸ ਹਜ਼ਾਰ ਰੁਪਿਆ, ਅੱਠ ਹਜ਼ਾਰ ਦੀ ਵੱਛੀ ਦੇ ਦਾਂਗੇ ਬਾਈ ਜੀ।
ਠੀਕ ਹੈ ਜੀ। ਹਾਂਜੀ, ਦੂਜੀ ਵੱਛੀ?
ਹਾਂਜੀ। ਇਹ ਵੀ ਸੱਤ ਮਹੀਨੇ ਦਾ ਬੱਚਾ ਵੀਰੇ, ਇਹਦੀ ਥਣ ਚਾਰ ਹੀ ਆ।
ਠੀਕ ਹੈ ਜੀ।
ਮੁੱਲ ਇਹਦਾ ਵੀ ਦਸ ਹਜ਼ਾਰ ਰੁਪਏ, ਵੀ ਅੱਠ ਹਜ਼ਾਰ ਦੀ ਵੱਛੀ ਦੇ ਦਾਂਗੇ ਆਪਾਂ।
ਠੀਕ ਹੈ ਜੀ।
ਹਾਂਜੀ।
ਹਾਂਜੀ, ਵੱਡੀ ਵੱਛੀ?
ਇਹ ਬਾਰਾਂ ਮਹੀਨੇ ਦੀ ਵੱਛੀ ਆ ਬਾਈ ਜੀ, ਥਣ ਇਹਦੀ ਵੀ ਚਾਰ ਆ, ਦੰਦੋਂ ਇਹ ਵੀ ਖੀਰੀ ਆ ਵੀਰੇ।
ਠੀਕ।
ਮੁੱਲ ਇਹਦਾ ਤੇਰਾਂ ਹਜ਼ਾਰ ਰੁਪਿਆ, ਗਿਆਰਾਂ ਹਜ਼ਾਰ ਦੀ ਵੱਛੀ ਦੇ ਦਾਂਗੇ ਬਾਈ ਜੀ।
ਠੀਕ ਹੈ ਜੀ। ਤੇ ਆਹ ਵੱਡੀ?
ਵੱਡੀ ਵੱਛੀ ਇਹ ਵੀ ਦੰਦੋਂ ਖੀਰੀ ਆ ਬਾਈ, ਇਹ ਵੀ ਬਾਰਾਂ ਕੁ ਮਹੀਨੇ ਦਾ ਬੱਚਾ ਹੀ ਆ, ਇਹ ਥੋੜੀ ਕ੍ਰਾਸ ਆ ਵੱਛੀ।
ਲਓ ਜੀ ਥਣ।
ਹਾਂ, ਮੁੱਲ ਇਹਦਾ ਦਸ ਹਜ਼ਾਰ ਰੁਪਿਆ, ਇਹ ਵੀ ਅੱਠ ਹਜ਼ਾਰ ਦੀ ਵੱਛੀ ਦੇ ਦਾਂਗੇ ਬਾਈ। ਥੋੜੀ ਕੈਮਰੇ ਤੋਂ ਡਰਦੀ ਹੈ ਵੱਛੀ।
ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਬਾਈ ਦਾ ਪਿੰਡ ਹੈਗਾ ਸ਼ਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਬਰਨਾਲਾ। ਬਾਕੀ ਚੈੱਕ ਤੇ ਤਸੱਲੀ ਤੁਸੀਂ ਆਪ ਕਰਨੀ ਹੈ ਜੀ। ਬਾਈ ਨਾਲ ਜ਼ਰੂਰ ਕਨੈਕਟ ਕਰੋ। ਬਾਈ ਦਾ ਨੰਬਰ ਟਾਈਟਲ ਤੇ ਲਿਖਾਂਗੇ। Okay bye.